ਇੱਕ ਦੋ ਤਾਂ ਸੈਟਿੰਗਾਂ ਕਰਨ ਤੇ ਰੱਖੇ ਹੋਏ ਨੇ ਬਾਰਾਂ ਸੌ ਖਚਰੇ ਦੇ ਵਿੱਚ ਵੀ ਕਿਹੜਾ ਬੰਦਾ ਕਿੱਥੇ ਸੈਟਿੰਗ ਕਰੂਗਾ। ਇੱਕ ਦੋ ਸਾਡੇ ਐਮਸੀ ਵੀ ਹੈਗੇ ਨੇ, ਕੋਈ ਗੱਲ ਨਹੀਂ, ਥੋੜੇ ਦਿਨਾਂ ਨੂੰ ਮੈਂ ਨਾਮ ਵੀ ਉਜਾਗਰ ਕਰ ਦੂੰਗਾ ਉਹਨਾਂ ਦਾ, ਕੋਈ ਦਿੱਕਤ ਨਹੀਂ। ਮੈਂ ਦੇਖੋ ਬੇਖੌਫ ਜਿਹਾ ਬੰਦਾ ਗਾ। ਮੈਂ ਇਹ ਵੀ ਦੱਸਦਾ ਕਿ ਦੋ ਹਜ਼ਾਰ ਗਿਆਰਾਂ ਬਾਰਾਂ ਤੋਂ ਮੈਂ ਧਰਨੇ ਲਾਉਣ ਲੱਗਿਆ ਸੀ। ਹੌਲੀ ਹੌਲੀ ਜਦੋਂ ਮੀਤ ਬਾਈ ਐਮਐਲਏ ਬਣੇ ਨੇ, ਜਦੋਂ ਲੋਕਡਾਊਨ ਹੋਇਆਗਾ, ਮੈਂ ਟੈਂਕੀ ਤੇ ਵੀ ਚੜ੍ਹਿਆ ਰਾਸ਼ਨ ਕਾਰਡ ਵਾਲੇ ਮੁੱਦੇ 'ਚ, ਉਦੋਂ ਬਾਈ ਮੀਤ ਸਿੰਘ ਵੀ ਮੇਰੇ ਨਾਲ ਹੀ ਸੀਗੇ, ਮੀਤ ਹੇਰ ਜੀ। ਉਸ ਤੋਂ ਬਾਅਦ ਅਸੀਂ ਇੱਕ ਥੱਲੇ ਧਰਨਾ ਲਾਇਆ ਵੀ ਭਾਈ ਨੌ ਸੌ ਕਾਰਡ ਕਿਉਂ ਕੱਟਿਆ, ਉਦੋਂ ਵੀ ਬਾਈ ਜੀ ਮੇਰੇ ਨਾਲ ਹੀ ਬੈਠੇ ਰਹੇ ਨੇ। ਅੱਜ ਭਾਵੇਂ ਉਹ ਕਹਿ ਦੇਣ ਵੀ ਮੁੰਦਰੀ ਇਨਕਲਾਬੀ ਸੋਚ, ਇਨਕਲਾਬੀ ਸੋਚ ਤਾਂ ਮੇਰੀ ਸ਼ੁਰੂ ਤੋਂ ਹੀ ਸੀ। ਮੈਂ ਤਾਂ ਤਕਰੀਬਨ ਪਹਿਲੇ ਹੀ ਧਰਨੇ ਧੁਰਨਿਆਂ 'ਚੋਂ ਹੀ ਨਿਕਲਿਆ ਸੀ, ਧਰਨਿਆਂ 'ਚੋਂ ਲੋਕਾਂ ਨੇ ਮੈਨੂੰ ਚੱਕਿਆ ਸੀ ਤੇ ਅੱਜ ਐਮਸੀ ਬਣ ਗਿਆ, ਵਾਈਸ ਪ੍ਰਧਾਨ ਬਣ ਗਿਆ। ਪਰ ਗੱਲ ਇਹ ਵੀ ਹੈ, ਜਿਹੜਾ ਸੱਚਾਈ ਵਾਲਾ ਕੰਮ ਆ ਉਹ ਮੈਂ ਨਾ ਅੱਜ ਦੇਵੇ ਨਾ ਕੱਲ੍ਹ ਦੇਵੇ।
ਤੁਹਾਡੇ ਨਾਲ ਕਿੰਨੇ
ਹਾਂ ਠੀਕ ਆ, ਮੈਂ ਕੋਈ ਓਡਾ ਗਿਫਟ ਦੇਣ ਯੋਗ ਹੈ ਨਹੀਂ, ਕਿਉਂਕਿ ਮੈਂ ਇੱਕ ਐਸੀ ਪਰਿਵਾਰ ਦੇ ਵਿੱਚੋਂ, ਉਹ ਵੀ ਚਲੋ ਐਸੀ 'ਚ ਨੇ, ਪਰ ਉਹਨਾਂ ਦੀ ਸੈਟਿੰਗ ਵਧੀਆ ਗਈ। ਹੁਣ ਮੈਂ ਇੱਕ ਹਲਵਾਈ ਹਾਂ, ਮੈਂ ਕੋਈ ਓਡੇ ਵੱਡੇ ਗਿਫਟ ਨਹੀਂ ਦੇ ਸਕਦਾ ਚਾਂਦੀ ਚੱਪੇ ਦੇ ਜਿੰਨੇ ਉਹ ਦੇ ਦਿੰਦੇ ਨੇ। ਜਿੰਨੇ ਉਹ ਛਿੱਟੇ ਮਾਰ ਲੈਂਦੇ ਨੇ, ਸ਼ਾਇਦ ਮੈਨੂੰ ਉਹਨੇ ਛਿੱਟੇ ਵੀ ਮਾਰਨੇ ਨਹੀਂ ਆਉਂਦੇ। ਹੁਣ ਮੇਰਾ ਤਾਂ ਦੇਖੋ ਬਾਈ ਜੀ ਹਲਵਾਈ ਦਾ ਕੰਮ ਆ, ਉਹਦੇ ਵਿੱਚੋਂ ਹੀ ਮੈਂ ਮੰਨ ਕੇ ਚਲੋ ਪਾਰਟੀ 'ਚ ਦੋ ਰੁਪਈਏ ਲਾਉਣਾ, ਜੇ ਕੋਈ ਦਸ ਬੰਦੇ ਕਿਤੇ ਇਕੱਠੇ ਕਰਕੇ ਲੈ ਕੇ ਜਾਣ ਚਾਹ ਪਾਣੀ, ਕੋਈ ਪਾਰਟੀ ਨੇ ਬਾਹਰ ਡਿਊਟੀ ਲਾਤੀ, ਕੋਈ ਦਿੱਲੀ ਲਾਤੀ ਜੀ, ਕੋਈ ਹਰਿਆਣੇ ਲਾਤੀ, ਜਾਂਦੇ ਆ ਜ਼ਰੂਰ ਜਾਂਦੇ ਆ ਝੋਲੇ 'ਚ ਕੱਪੜੇ ਪਾ ਕੇ। ਪਰ ਉਹ ਜਿਹੜਾ ਖਰਚਾ ਅਸੀਂ ਜੇਬਾਂ 'ਚੋਂ ਕਰਦੇ ਹਾਂ, ਨਾ ਅੱਜ ਤੱਕ ਕਿਸੇ ਚੇਅਰਮੈਨ ਤੋਂ ਲੈਤੇ ਨੇ, ਨਾ ਕਿਸੇ ਪ੍ਰਧਾਨਾਂ ਤੋਂ ਲੈਤੇ ਨੇ, ਨਾ ਅਸੀਂ ਕਿਸੇ ਐਮਐਲਏ ਤੋਂ ਲੈਤੇ ਨੇ, ਨਾ ਐਮਪੀ ਤੋਂ ਲੈਤੇ। ਮੈਂ ਤਾਂ ਬੇਨਤੀ ਪਾਰਟੀ ਨੂੰ ਇਹ ਕਰਦਾ, ਜਿਹੜੀਆਂ ਧਾਂਦਲੀਆਂ ਧਨੌਲੇ ਹੁੰਦੀਆਂ ਨੇ ਉਹ ਤਾਂ ਹੁੰਦੀਆਂ ਹੀ ਹੁੰਦੀਆਂ ਨੇ, ਉਹਨਾਂ ਨੇ ਨੱਥ ਪਾ ਲਓ, ਵਧੀਆ ਰਹੋਗੇ। ਨਹੀਂ ਇਹ ਵੀਹ ਕਰੋੜ ਸਾਡੇ ਗਲ ਦੀ ਹੱਡੀ ਆ। ਦੂਜੀ ਬੇਨਤੀ ਇਹ ਵੀ ਆ
ਮੁੰਦਰੀ ਜੀ, ਪਤਾ ਲੱਗਾ ਤੁਹਾਨੂੰ ਤੁਸੀਂ ਹਲਵਾਈ ਦਾ ਕੰਮ ਕਰਦੇ ਹੋ, ਪਰ ਇਹ ਧਾਂਦਲੀਆਂ ਪਹਿਲਾਂ ਮੀਡੀਆ ਮੂਹਰੇ ਕਿਉਂ ਨਹੀਂ ਆਈਆਂ?
ਬਾਈ ਜੀ, ਜਦੋਂ ਮੈਂ ਕਮੇਟੀ 'ਚ ਬੈਠੂ ਉਹਦੀ ਆ। ਹੁਣ ਕਮੇਟੀ 'ਚ ਬੈਠੇ ਮੈਨੂੰ ਤਿੰਨ ਮਹੀਨੇ ਹੋਏ ਨੇ, ਤਿੰਨ ਮਹੀਨਿਆਂ ਦੇ ਵਿੱਚ ਮੈਂ ਦਸ ਵੀਡੀਓ ਪਾਤੀਆਂ। ਤੁਸੀਂ ਮੇਰਾ ਪੇਜ ਆ ਸੁੱਖਵਿੰਦਰ ਐਮ ਸੀ ਬਾਈ ਜੀ, ਤੁਸੀਂ ਉਹ ਤੇ ਚਲੇ ਜਾਇਓ, ਤੁਹਾਨੂੰ ਉਹ ਤੇ ਸਾਰਾ ਕੁਝ ਦਿਜੂਗਾ।
ਮੁਦਰੀ ਜੀ, ਹੁਣ ਤੁਸੀਂ
ਮੈਂ ਬੋਲਦਾ ਟਾਈਮ ਟਾਈਮ ਤੇ, ਜਦੋਂ ਟਾਈਮ ਆਉਂਦਾ, ਗੱਗੀ ਜੀ ਖੜੇ ਨੇ ਸਾਡੇ ਲੋਕਲ ਪੱਤਰਕਾਰ ਨੇ, ਮੈਂ ਟਾਈਮ ਟਾਈਮ ਤੇ ਬੋਲਦਾ ਰਹਿਣਾ, ਮੇਰੀ ਇਹ ਆਦਤ ਆ ਸ਼ੁਰੂ ਤੋਂ।
ਤੁਹਾਡੇ ਨਾਲ ਤੁਹਾਡੇ ਨਾਲ ਨਗਰ ਕੌਂਸਲ ਦੇ ਕਿੰਨੇ ਐਮਸੀ ਇਹ ਮਸਲੇ ਤੇ ਬੋਲ ਰਹੇ ਨੇ?
ਮੁਦਰੀ ਜੀ, ਹੁਣ ਤੁਸੀਂ
ਦੂਸਰਾ, ਜਦੋਂ ਤੋਂ ਤੁਸੀਂ ਪਾਰਟੀ ਛੱਡੀ ਹੈ,
ਮੇਰੇ ਨਾਲ ਤਕਰੀਬਨ ਪੰਜ ਛੇ ਪੰਜ ਸੌ ਐਮ ਸੀ ਹੈਗੇ ਨੇ ਜੀ। ਦੇਖੋ, ਪਰ ਉਹਨਾਂ ਨੂੰ ਮੈਂ ਪਾਰਟੀ ਨਹੀਂ ਛਡਾਉਣੀ, ਪਾਰਟੀ ਅਸੀਂ ਆਪ ਛੱਡੀ ਆ, ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ। ਸਾਲ ਡੇਢ ਸਾਲ ਪਾਰਟੀ ਦਾ ਪਿਆ, ਦੇਖੋ ਹਰ ਇੱਕ ਕਾਉਂਸਲਰ ਨੇ ਕੰਮ ਲੈਣਾ ਤੇ ਜੇ ਕੰਮ ਹੋਣਗੇ ਤਾਂ ਲੋਕ ਹੋਣਗੇ ਉਹਨਾਂ ਨਾਲ, ਨਹੀਂ ਲੋਕ ਤਾਂ ਵੈਸੇ ਹੀ ਛਿੱਤਰ ਲਾਈ ਜਾਂਦੇ ਨੇ। ਅੱਜ ਵੀਹ ਕਰੋੜ ਲੈ ਕੇ ਛਿੱਤਰ ਲਾਈ ਜਾਂਦੇ ਨੇ ਤੇ ਕੱਲ੍ਹ ਨੂੰ ਜਦੋਂ ਉਹ ਪਾਰਟੀ ਛੱਡ ਕੇ ਲੋਕਾਂ ਨੇ ਉਹਨਾਂ ਨੂੰ ਅੰਦਰੋਂ ਨਹੀਂ ਬਾਹਰ ਹੋਣ ਦੇਣਾ।
ਤੁਹਾਡੇ ਨਾਲ ਪਾਰਟੀ ਨੇ ਸੰਪਰਕ ਕੀਤਾ ਜਦੋਂ ਤੁਸੀਂ ਪਾਰਟੀ ਛੱਡੀ?
ਸਾਰਾ ਕੁਝ ਕੀਤਾ ਜੀ, ਪਰ ਇਸ ਵਕਤ ਸਾਡੇ ਹਾਲਾਤ ਇਹ ਨੇ ਵੀ ਅਸੀਂ ਕੋਈ ਸੈਟਿੰਗ ਕਰਨੀ ਨਹੀਂ ਕਿਸੇ ਪ੍ਰਕਾਰ ਦੀ, ਜਿੰਨਾ ਚਿਰ ਧਨੌਲੇ ਨੱਥ ਨਹੀਂ ਪੈਂਦੀ
ਮੁਦਰੀ ਜੀ
ਮੁੰਦਰੀ ਜੀ, ਤੁਸੀਂ ਗੱਲ ਕਰ ਰਹੇ ਹੋ ਕਰਪਸ਼ਨ ਦੀ, ਤੁਸੀਂ ਗੱਲ ਕਰ
ਉਹਨਾਂ ਤੇ ਕੋਈ ਬਣਦੀ ਕਾਰਵਾਈ ਨਹੀਂ।
ਮੁਦਰੀ ਜੀ, ਤੁਸੀਂ ਹੁਣ ਗੁਰਦੀਪ ਬਾਠ ਜੀ ਨੂੰ ਸਮਰਥਨ ਦਿੱਤਾ ਆਪਣਾ?
ਰਹੇ ਹੋ ਕਰਪਸ਼ਨ ਦੀ।
ਨਹੀਂ, ਨਾਲ ਆ ਜੀ ਅਸੀਂ, ਦੇਖੋ ਨਾਲ ਆ ਜੀ ਬਿਲਕੁਲ।
ਇਕੱਠੇ ਤੁਸੀਂ ਗੁਰਦੀਪ ਬਾਠ ਜੀ ਜਿਹੜੀ ਪਾਰਟੀ ਜਾਣਗੇ, ਉੱਥੇ ਨਾਲ ਜਾਓਗੇ ਉਹਨਾਂ ਦੇ?
ਕੋਈ ਗੱਲ ਨਹੀਂ ਜੀ, ਚਲੇ ਜਾਵਾਂਗੇ, ਇਹ 'ਚ ਕੀ ਗੱਲ ਆ, ਕਮਾਲ ਹੋ ਗਈ, ਚਲੇ ਜਾਵਾਂਗੇ।
ਨਹੀਂ, ਚਲੇ ਜਾਵਾਂਗੇ ਜਾਂ ਜਾਓਗੇ?
ਚਲੋ, ਸਮਰਥਨ ਤਾਂ ਦਿੱਤਾ ਨਾ।
ਸਾਡੇ ਭਰਾ ਨੇ ਚੰਗਾ ਕੰਮ ਕਰ ਰਹੇ ਨੇ। ਦੇਖੋ ਇਹਨਾਂ ਨੇ ਲੜ ਲਏ ਇਲੈਕਸ਼ਨ, ਹਾਰ ਗਏ, ਚੱਕਰ ਕੀ ਆ, ਪਿੰਡ ਦਾ ਕੰਮ ਤਾਂ ਕਰ ਰਹੇ ਨੇ ਨਾ, ਲੋਕਾਂ ਦੇ ਆਵਾਜ਼ ਤਾਂ ਬਣ ਰਹੇ ਨੇ ਨਾ। ਕੋਈ ਬੰਦਾ ਤਾਂ ਹੈਗਾ ਜਿਹੜਾ ਬੋਲ ਰਿਹਾ। ਦੇਖੋ ਜੇ ਬੇਦਾਗ ਨੇ ਤਾਂ ਬੋਲ ਰਹੇ ਨੇ। ਮੈਂ ਵੀ ਆਪਦੇ ਘਰੇ ਇਹੀ ਕ- ਬਹਿ ਕੇ ਕਿਹਾ ਵੀ ਜਿਹੜਾ ਬੰਦਾ ਬੇਦਾਗ ਹੋਊ ਕਚਹਿਰੀ 'ਚ ਉਹੀ ਆਊਗਾ। ਨਹੀਂ ਬਾਈ ਜੀ, ਮੀਡੀਆ ਸਾਹਮਣੇ ਬਹਿਣਾ, ਲੋਕਾਂ ਸਾਹਮਣੇ ਬਹਿਣਾ, ਲੋਕ ਕਮੈਂਟ ਵੀ ਕਰਦੇ ਨੇ, ਬਹੁਤ ਕੁਝ ਕਰਦੇ ਨੇ। ਅੱਜ ਸੋਸ਼ਲ ਮੀਡੀਆ ਦਾ ਯੁੱਗ ਆ, ਜੇ ਤੁਸੀਂ ਇੱਕ ਪੋਸਟ ਪਾਉਂਦੇ ਹੋ ਤਾਂ ਪੰਜ ਚਾਰ ਅਗਲਾ ਵਿਰੋਧੀ ਪਾਰਟੀ ਵਾਲੇ ਵੀ ਕਹਿੰਦੇ ਨੇ ਵੀ ਭਾਈ ਕਮੈਂਟ ਕਰ।
ਤੇ ਕਮੈਂਟ ਵਾਲਾ ਕਿਉਂ ਕਰੂ ਚੰਗੇ ਮਾੜੇ, ਜਦੋਂ ਆਪਾਂ ਨੂੰ ਪਤਾ ਵੀ ਅਸੀਂ ਸਹੀ ਆ, ਅਗਲਾ ਨੂੰ ਪਤਾ ਵੀ ਬੰਦਾ ਬੇਦਾਗ ਆ, ਉਦੋਂ ਬਾਅਦ ਕੋਈ ਇਹੋ ਜੀ। ਹੁਣ ਜੇ ਇਹ ਮੰਨ ਕੇ ਚਲੋ ਬਰਨਾਲੇ ਦੀ ਆਵਾਜ਼ ਬਣੇ ਨੇ, ਤਾਂ ਅਸੀਂ ਤਾਂ ਆਪਦੇ ਸ਼ਹਿਰ ਦੀ ਬਣ ਹੀ ਸਕਦੇ ਹਾਂ ਨਾ, ਫਿਰ ਸਾਨੂੰ ਸਾਥ ਦੇਣਾ ਚਾਹੀਦਾ।
ਅੱਛਾ, ਜਦੋਂ ਵਿਰੋਧੀ ਵਿਰੋਧੀ ਧਿਰ ਦੇ ਵਿੱਚ ਸੀ ਮੀਤ ਹੇਅਰ, ਤੁਹਾਡੇ ਨਾਲ ਧਰਨਿਆਂ ਤੇ ਬਹਿੰਦੇ ਹੁੰਦੇ ਸੀ, ਹੁਣ ਮੀਤ ਹੇਅਰ ਨੂੰ ਤੁਸੀਂ ਛੱਡਤਾ, ਤੁਸੀਂ ਕਿਉਂ, ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਮੀਤ ਹੇਅਰ ਕਿਉਂ ਨਹੀਂ ਇਹ ਮਸਲੇ ਤੇ ਕਰ?
ਹੁਣ ਮੈਨੂੰ ਇਹੀ ਮੈਂ ਇਹੀ ਗੱਲ ਕਹਿਣਾ ਵੀ ਜਿਹੜੀ ਸਾਡੀ ਪਾਰਟੀ ਨਿਕਲੀ ਆ, ਉਹ ਧਰਨੇ ਮੁਜ਼ਾਹਰਿਆਂ ਚੋਂ ਹੀ ਨਿਕਲੀ ਆ, ਸਾਰਿਆਂ ਨੂੰ ਪਤਾ ਧਰਨੇ ਮੁਜ਼ਾਹਰਿਆਂ ਚੋਂ ਨਿਕਲੀ ਆ, ਸੋਸ਼ਲ ਮੀਡੀਆ ਨੇ ਬਣਾਈ ਆ। ਅੱਜ ਜੇ ਕੋਈ ਸੋਸ਼ਲ ਮੀਡੀਆ ਤੇ ਪਾਰਟੀ ਦੇ ਖਿਲਾਫ ਖਬਰ ਪਾ ਦਿੰਦਾ, ਕਿਸੇ ਦਾਗੀ ਬੰਦੇ ਦੇ ਖਿਲਾਫ ਪਾ ਦਿੰਦਾ, ਉਹ ਅਸੀਂ ਡਿਲੀਟ ਕਰਾਉਣ ਚਲੇ ਜਾਂਦੇ ਆ। ਜੇ ਕੋਈ ਧਰਨਾ ਲਾ ਲੈਂਦਾ, ਅਸੀਂ ਧਰਨੇ ਕਿਉਂ ਲਾਉਣੇ? ਦੇਖੋ, ਧਰਨੇ ਲਾਉਣੇ ਪੰਜਾਬ ਦੇ ਵਿੱਚ ਪਹਿਲੇ ਦਿਨ ਤੋਂ ਹੀ ਆ। ਹੁਣ ਕਿਸਾਨ ਯੂਨੀਅਨ ਨੇ, ਉਹਨਾਂ ਦੇ ਰੋਜ਼ ਦੇ ਮੁੱਦੇ ਨੇ, ਉਹ ਵੀ ਧਰਨੇ ਲਾਉਂਦੇ ਨੇ। ਹੁਣ ਸਾਡੇ ਹਲਵਾਈ ਯੂਨੀਅਨ ਦਾ ਸੀ, ਅਸੀਂ ਵੀ ਪੰਜ ਚਾਰ ਧਰਨੇ ਲਾਏ ਨੇ।